ਜੈ Gau mata ਦੀ, ਬੋਲ Gau mata ਕੀ ਜੈ। ਅੱਜ ਜਿਹੜੇ ਸਾਡੇ ਇਸ ਕਲਯੁਗ ਦੇ ਮਹਾਨ ਸੰਤ ਸ਼੍ਰੀ ਨਰਾਇਣਪੁਰੀ ਜੀ ਗਊ ਸੇਵਕ, ਜਿਨ੍ਹਾਂ ਦੇ ਅੱਜ ਪਵਿੱਤਰ ਚਰਨ ਸ਼੍ਰੀ ਅਨਾਥ gaushala ਸਮਾਣਾ ਵਿਖੇ ਪਏ, ਜਿਹੜੇ ਅੱਜ ਕੀ ਜਿੱਥੇ ਆਪਾਂ ਇਸ ਦਫ਼ਤਰ 'ਚ ਬੈਠੇ ਹਾਂ, ਕੈਸ਼ ਕਾਊਂਟਰ ਦਫ਼ਤਰ ਨਵਾਂ ਬਣਾਇਆ ਗਿਆ, ਪਹਿਲਾਂ ਵੀ ਹੈਗਾ ਸੀ, ਹੁਣ ਇੱਥੇ ਨਵਾਂ ਗੇਟ ਦੇ ਨਾਲ ਨਵਾਂ ਬਣਾਇਆ ਗਿਆ, ਉਹਦਾ ਮਹੂਰਤ ਕਰਕੇ ਗਏ ਨੇ। ਮੈਂ ਸਭ ਤੋਂ ਪਹਿਲਾਂ ਤਾਂ gaushala ਕਮੇਟੀ ਵੱਲੋਂ ਸੰਤ ਨਾਰਾਇਣਪੁਰੀ ਜੀ ਦੇ ਚਰਨ ਕਮਲਾਂ 'ਚ ਮੱਥਾ ਟੇਕਦੇ ਹੋਏ ਉਹਨਾਂ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ, ਜਿਨ੍ਹਾਂ ਦੇ ਪਵਿੱਤਰ ਚਰਨ ਅੱਜ ਇਸ ਅਨਾਥ gaushala ਵਿਖੇ ਪਏ ਨੇ। ਔਰ ਅੱਜ ਦੇ ਇਸ ਪਵਿੱਤਰ ਦਿਹਾੜੇ 'ਤੇ ਜਿੱਥੇ ਇੱਕ ਸੁਨਾਮ ਤੋਂ ਇੱਕ ਵਪਾਰੀ ਵ- ਵਰਗ ਵੱਲੋਂ ਗੁਪਤ ਦਾਨ ਹਰ ਸਾਲ, ਜਿਵੇਂ ਕਿ ਸਰਦੀਆਂ ਸ਼ੁਰੂ ਹੁੰਦੀਆਂ ਨੇ, ਗਰਮੀਆਂ ਸ਼ੁਰੂ ਹੁੰਦੀਆਂ ਨੇ, ਉਹਨਾਂ ਵੱਲੋਂ ਗੁਪਤ ਦਾਨ ਵੱਲੋਂ ਕੁਛ ਜਿਹੜੇ ਇੱਥੇ ਸੇਵਾਦਾਰ ਲੇਬਰ ਦੇ ਰੂਪ 'ਚ ਕੰਮ ਕਰਦੇ ਨੇ, ਉਹਨਾਂ ਨੂੰ ਹਰ ਸਾਲ ਹੀ ਦਿੱਤੇ ਜਾਂਦੇ ਨੇ, ਸਾਲ 'ਚ ਦੋ ਵਾਰ, ਸਰਦੀਆਂ 'ਚ, ਗਰਮੀਆਂ 'ਚ। ਗਰਮੀਆਂ ਸ਼ੁਰੂ ਹੁੰਦੇ ਹੀ ਉਹਨਾਂ ਵੱਲੋਂ ਕੁਛ ਸੂਟਾਂ ਦੀ ਜੋ ਹੈ ਇੱਥੇ ਲੇਬਰ ਨੂੰ ਦਿੱਤੇ ਗਏ ਨੇ। ਉਹਨਾਂ ਵੱਲੋਂ ਅਸੀਂ ਉਹਨਾਂ ਦਾ ਗਊ ਅਨਾਥ gaushala ਕਮੇਟੀ ਵੱਲੋਂ ਉਹਨਾਂ ਵਪਾਰੀਆਂ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਔਰ ਆਪਦੇ ਚੈਨਲ ਮਾਧਿਅਮ ਰਾਹੀਂ ਜਿੱਥੇ ਜਿੱਥੇ ਚੈਨਲ ਰਾਹੀਂ ਲੋਕ ਜੋ ਇਸ ਚੈਨਲ ਨੂੰ ਦੇਖਣਗੇ ਔਰ ਸੁਣਨਗੇ, ਮੈਂ ਸਾਰੇ ਹੀ ਇਲਾਕੇ ਨਿਵਾਸੀ ਦੇ ਚਰਨਾਂ 'ਚ, ਗਊ ਭਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ, ਜਿੱਥੇ ਕਿ ਤੂੜੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ, ਵੱਧ ਤੋਂ ਵੱਧ ਅਨਾਥ gaushala ਨੂੰ ਤੂੜੀ ਦੀ ਸੇਵਾ ਪ੍ਰਦਾਨ ਕਰੋ। ਆਪਣਾ ਜਿਹੜੀ ਤੁਹਾਡੀ ਨੇਕ ਕਮਾਈ ਹੈ ਉਹਨੂੰ ਪਵਿੱਤਰ ਕਰੋ। ਔਰ ਇਸ ਸਾਰੇ ਸਾਲ ਦੀ ਤੂੜੀ ਹੈ ਜੋ ਇਸ ਅਪ੍ਰੈਲ ਦੇ ਮਹੀਨੇ 'ਚ ਜਦੋਂ ਤੂੜੀ ਦਾ ਸੀਜ਼ਨ ਆਉਂਦਾ ਇਕੱਠੀ ਕੀਤੀ ਜਾਂਦੀ ਹੈ, ਤਾਂ ਮੈਂ ਬੇਨਤੀ ਕਰੂੰਗਾ ਜਿੰਨਾ ਵੀ ਤੁਹਾਡੇ ਨੇਕ ਕਮਾਈ 'ਚੋਂ ਤਿਲ ਫੁੱਲ ਨਿਕਲ ਸਕਦਾ ਹੈ, ਅਨਾਥ gaushala ਨੂੰ ਤੂੜੀ ਦੀ ਸੇਵਾ ਜ਼ਰੂਰ ਦਿਓ। ਜੈ Gau mata ਦੀ।
ਜੈ Gau mata ਦੀ, ਜੈ ਸੰਤਾਂ ਦੀ। ਅੱਜ ਬੜਾ ਭਾਗਿਆ ਭਾਗਾਂ ਵਾਲਾ ਦਿਨ, ਜਿਹੜੇ ਕਿ ਅੱਜ ਸਾਡੇ gaushala ਦੇ ਵਿੱਚ ਅੱਜ ਨਵੇਂ ਦਫ਼ਤਰ ਦੇ ਵਿੱਚ ਜਿਹੜਾ ਕੈਸ਼ ਕਾਊਂਟਰ ਪਹਿਲਾਂ ਪਿੱਛੇ ਸੀ, ਹੁਣ ਅੱਗੇ ਬਣਾਇਆ ਗਿਆ। ਸਾਡੇ ਮਹਾਨ ਸੰਤ ਸੰਤ ਨਰਾਇਣਪੁਰੀ ਜੀ ਮਹਾਰਾਜ ਕਲਵਾਣੂ ਵਾਲੇ ਇੱਥੇ ਚਰਨ ਪਾ ਕੇ ਗਏ ਨੇ, ਨਵੇਂ ਦਫ਼ਤਰ ਦੇ ਵਿੱਚ ਉਦਘਾਟਨ ਕਰਕੇ ਗਏ ਨੇ। ਅਸੀਂ ਸਾਰੇ gaushala ਕਮੇਟੀ ਵੱਲੋਂ ਪਹਿਲਾਂ ਤਾਂ ਉਹਨਾਂ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਅਤੇ ਉਸ ਤੋਂ ਬਾਅਦ ਉਹਨਾਂ ਨੇ ਪਿੰਗਲਾ ਆਸ਼ਰਮ 'ਚ ਵੀ ਚਰਨ ਪਾਏ, ਜਿਹੜਾ ਕਿ ਰੱਬ ਦਾ ਘਰ ਹੈ ਇੱਕ, ਅਤੇ ਉੱਥੇ ਵੀ ਉਹਨਾਂ ਨੇ ਇੱਕ ਚਰਨ ਪਾ ਕੇ ਆਏ ਨੇ ਅਤੇ ਉਹਨਾਂ ਦਾ ਉਹਨਾਂ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਸਾਰਿਆਂ ਨੂੰ ਬੇਨਤੀ ਹੈ, ਅਰਦਾਸ ਕਰਦੇ ਹਾਂ ਵੀ ਆਹ ਜਿਹੜਾ ਸੀਜ਼ਨ ਤੂੜੀ ਦਾ ਚੱਲ ਰਿਹਾ ਹੈਗਾ, ਤਾਂ ਸਾਰੇ ਹੀ ਸਮਾਜ ਨੂੰ ਬੇਨਤੀ ਕਰਦੇ ਹਾਂ, ਇੱਥੇ ਹਰ ਪੂਰੇ ਸਾਲ ਜਿਹੜੀ ਤੂੜੀ ਚੱਲਣੀ ਹੈ ਉਹਦੇ ਵਿੱਚ ਆਪਣਾ ਕੁਛ ਯੋਗਦਾਨ ਜ਼ਰੂਰ ਪਾ ਕੇ ਜਾਣ, ਜਿਹੜਾ ਕਿ ਸਭ ਨੂੰ ਜਿਹੜਾ ਹੈਗਾ ਪੁੰਨ ਦੇ ਭਾਗੀ ਬਣਨ। ਜੈ Gau mata.